ਖਾਣੇ ਨੂੰ ਆਪਣੀ ਦਵਾਈ ਬਣਾਓ, ਦਵਾਈ ਨੂੰ ਆਪਣਾ ਖਾਣਾ ਨਾ ਬਣਾਓ। ਸਰੀਰ ਦੇ ਜਿਹੜੇ ਅੰਗਾਂ ਲਈ ਜਿਹੜਾ ਖਾਣਾ ਚੰਗਾ ਹੈ, ਅੱਜ ਆਪਾਂ ਉਸ ਦੇ ਉੱਤੇ ਗੱਲ ਕਰਾਂਗੇ। ਨੰਬਰ 1, ਅੱਖਾਂ ਦੀ ਤੰਦਰੁਸਤੀ ਲਈ ਤੁਸੀਂ ਪਾਲਕ, ਗਾਜਰ, ਬਦਾਮ, ਅਖਰੋਟ, ਅਲਸੀ, ਨਿੰਬੂ, ਸੰਤਰਾ, ਆਮਲਾ, ਆਂਡਾ ਆਦਿ ਖਾ ਸਕਦੇ ਹੋ। ਨੰਬਰ 2, ਸਕਿਨ ਦੇ ਵਧੀਆ ਹੈਲਥ ਅਤੇ ਉਸ ਦੇ ਗਲੋ ਲਈ ਤੁਸੀਂ ਖੀਰਾ, ਟਮਾਟਰ, ਪਪੀਤਾ, ਐਵਾਕਾਡੋ, ਆਮਲਾ, ਕਾਜੂ, ਬਦਾਮ ਆਦਿ ਖਾ ਸਕਦੇ ਹੋ। ਨੰਬਰ 3, ਹੱਡੀਆਂ ਦੀ ਮਜ਼ਬੂਤੀ ਲਈ ਤੁਸੀਂ ਦੁੱਧ, ਦਹੀਂ, ਪਨੀਰ, ਸਰ੍ਹੋਂ ਦਾ ਸਾਗ, ਤਿਲ, ਸੋਇਆਬੀਨ ਅਤੇ ਸੂਰਜ ਦੀ ਰੋਸ਼ਨੀ ਆਦਿ ਲੈ ਸਕਦੇ ਹੋ। 4, ਵਾਲਾਂ ਦੀ ਚੰਗੀ ਗਰੋਥ, ਤੰਦਰੁਸਤੀ ਅਤੇ ਉਸ ਦੀ ਸ਼ਾਈਨ ਲਈ ਤੁਸੀਂ ਦਹੀਂ, ਆਮਲਾ, ਮੇਥੀ ਦਾਣਾ, ਪਾਲਕ, ਚੀਆ ਸੀਡ, ਫਲੈਕਸ ਸੀਡ, ਅਖਰੋਟ ਅਤੇ ਬਦਾਮ ਆਦਿ ਲੈ ਸਕਦੇ ਹੋ। ਨੰਬਰ 5, ਦਿਲ ਨੂੰ ਸਟਰੋਂਗ ਅਤੇ ਐਕਟਿਵ ਰੱਖਣ ਲਈ ਤੁਸੀਂ ਓਟਸ, ਫਲੈਕਸ ਸੀਡਸ, ਬਦਾਮ, ਅਖਰੋਟ ਅਤੇ ਫਰੂਟਸ ਜਿੱਦਾਂ ਕਿ ਬੈਰੀਜ਼, ਬਨਾਨਾ, ਐਪਲ, ਉਹ ਤੋਂ ਬਾਅਦ ਵਿੱਚ ਹਰੀਆਂ ਪੱਤੇਦਾਰ ਸਬਜ਼ੀਆਂ, ਓਲਿਵ ਆਇਲ ਅਤੇ ਮਸਟਰਡ ਆਇਲ ਲੈ ਸਕਦੇ ਹੋ। ਨੰਬਰ 6, ਪਾਚਨ ਸ਼ਕਤੀ ਨੂੰ ਸਟਰੋਂਗ ਅਤੇ ਸਮੂਥ ਬਣਾਉਣ ਲਈ ਤੁਸੀਂ ਦਹੀਂ, ਪਪੀਤਾ, ਕੇਲਾ, ਅਦਰਕ ਅਤੇ ਸੌਂਫ ਆਦਿ ਲੈ ਸਕਦੇ ਹੋ।